ਤੁਸੀਂ ਵੀ ਸਿਆਣੇ, ਜਿਹਨੂੰ ਜ਼ਿਆਦਾ ਲੋੜ ਪੈਂਦੀ ਏ ਉਹ ਬਾਹਰ ਜਾਂਦਾ, ਨਹੀਂ ਤੇ ਘਰ ਛੱਡਣ ਨੂੰ ਜੀ ਨਹੀਂ ਕਰਦਾ। ਬੰਨ ਤੇ ਬਹਿਣਾ ਪੈਣਾ ਬਾਬਾ ਜੀ, ਬਾਹਰ ਕਿਸੇ ਦੀ ਰਿਹਾਇਸ਼ ਨਹੀਂ ਹੈਗੀ, ਕਿਸੇ ਦੀ ਜਗ੍ਹਾ ਨਹੀਂ ਹੈਗੀ, ਕੋਈ ਵਿਰਲੇ ਬੰਦੇ ਦੀ।
ਜੇ ਕੋਈ ਰਿਹਾਇਸ਼ ਹੋਵੇ ਤਾਂ ਫਿਰ ਬੰਦਾ
ਬੰਦਾ ਮਾਲ ਡੰਗਰ ਉੱਥੇ ਲੈ ਜੇ, ਆਪ ਉੱਥੇ ਚੱਲ ਜੇ, ਭੈਣ ਭਰਾ ਮੇਰੇ ਤੇਰੇ ਵਰਗਾ ਵੀ ਕੋਈ ਚੱਲ ਜੇ, ਪਰ
ਜਿਹਦੀ ਕੋਈ ਰਿਸ਼ਤੇਦਾਰੀ ਉਹ ਤਾਂ ਲੈ ਜਾਂਦੇ ਆ।
ਉਹ ਤਾਂ ਲੈ ਜਾਂਦੇ ਆ। ਜਿਹਦੀ ਲਾਗੇ ਰਿਸ਼ਤੇਦਾਰੀ ਹੁਣ ਦੂਰ ਏ, ਜਿੰਨੀਆਂ ਰਿਸ਼ਤੇਦਾਰੀਆਂ ਦੂਰ ਏ ਸਾਰਿਆਂ ਦੇ।
ਇਹਦੇ ਸੀਗੇ ਤੇ ਇਹਨਾਂ ਚਾਰ ਭਰਾਵਾਂ ਦੇ ਜਿਹੜੇ ਹੈਗੇ ਇਹਨਾਂ ਦੇ ਸੌ ਖੇਤ ਜਿਹੜਾ ਇੱਥੇ ਜੋ ਭਰਾਵਾਂ ਦਾ ਆਲੇ ਦੁਆਲੇ ਸੌ ਖੇਤ ਸੀਗਾ, ਖਤਮ ਹੋ ਗਿਆ। ਚਾਰ ਚਾਰ ਪੱਚੀ ਪੱਚੀ ਖੇਤ, ਇਹਦੇ ਇਕੱਲੇ ਤੇ ਪੈਂਤੀ ਖੇਤ ਆ। ਤੇ ਬਾਕੀ ਸਾਰੀ ਜ਼ਮੀਨ ਵਾਲੀ ਹੈ, ਕਿਸਾਨ ਹੀ ਆ ਸਾਰੇ।
ਸਰ, ਕਈਆਂ ਦੀ ਮਾਲਕੀ ਹੈ, ਕਈਆਂ ਦੀ ਕੱਚੀ ਹੈ ਇੱਥੇ, ਬਹੁਤਿਆਂ ਨੇ ਮਾਲਕੀ ਵੀ ਹੈ ਨਹੀਂ ਇੱਥੇ ਜੀ। ਹਾਂਜੀ, ਸਾਰਿਆਂ ਨੇ ਤਕਰੀਬਨ ਝੋਨੇ ਲਾਏ ਸੀ ਇੱਥੇ।
ਟਿਕਾ ਕੇ ਅੰਕਲ।
ਝੋਨੇ ਲਾਏ ਕਿਸੇ ਨੇ ਠੇਕੇ ਚੱਕ ਕੇ ਲੱਗ ਗਿਆ। ਬਾਕੀ ਵਾਹਿਗੁਰੂ ਦੇ ਹੱਥੋਂ ਬੰਦਾ ਕਰ ਕੁਛ ਨਹੀਂ ਸਕਦਾ, ਕਿਉਂਕਿ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਨਹੀਂ ਆਏ।
ਠੀਕ ਹੈ ਜੀ, ਕੋਈ ਆਪਾਂ ਜੋ ਬਣਦੀ ਮਦਦ ਜ਼ਰੂਰ ਕਰਾਂਗੇ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ।
ਅਸੀਂ ਵੀ ਕਹਿੰਦੇ ਵੱਧ ਤੋਂ ਵੱਧ ਮੁਆਵਜ਼ਾ ਕਿਸਾਨਾਂ ਨੂੰ ਆ ਜਾਏ, ਜਿਨ੍ਹਾਂ ਦੀ ਫਸਲ ਸਾਰਿਆਂ ਤਬਾਹ ਹੋਈ ਆ।
ਨਹੀਂ, ਅੱਜ ਲਿਖਣਗੇ, ਅਸੀਂ
ਤੇ
ਜ਼ਰੂਰ ਜ਼ਰੂਰ ਕਰਦੇ ਹਾਂ।
ਵੀ ਲਿਖਿਆ।
ਤੇ ਉੱਤੇ
ਪਰ ਭਰਪਾਈ ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਨੀ।
ਚਾ ਚਾਰ ਕੇ ਤਿੰਨ ਚਾਰ ਘਰ ਆ ਜਿਨ੍ਹਾਂ ਦੇ ਤੇੜਾਂ ਪੈ ਗਈਆਂ ਤੇ ਛੱਤਾਂ ਡਿੱਗ ਪਈਆਂ, ਘਰ ਡਿੱਗ ਪਏ ਸੀ।
ਛੱਤਾਂ ਡਿੱਗ ਪਈਆਂ।
ਉਹਨਾਂ ਦਾ ਹੁਣ ਠੀਕ ਹੈ ਜੀ, ਹੁਣ ਬੇੜਾ ਰਾਹ 'ਚ ਲਾ ਕੇ ਬੇ ਟਰੈਕਟਰ ਲੈ ਕੇ ਆਉਂਦੇ ਸੀ, ਹੁਣ ਸੰਗਤ ਲੈ
ਉਹ ਨੋ- ਉਹ ਨੋਟ ਨੋਟ ਕਰਾ ਲਓ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ।
ਬਾਬੇ ਜੀ ਉਹਨਾਂ ਨੇ ਵੀ ਇੱਥੇ ਲੰਗਰ ਲਾਇਆ ਤੇ ਬਾਬਾ ਸੁੱਖਾ
ਕੇ ਜਾਣੀ ਕੱਟ
ਬਾਬਾ ਜੀ
ਸਿੰਘ
ਲਾਉਣਾ ਕੱਟ।
ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ, ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ ਉਹਦੇ ਲਈ ਕੋਸ਼ਿਸ਼ ਕਰਾਂਗੇ। ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ, ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਇਹਦੇ ਵਿੱਚ ਤਕਰੀਬਨ ਸਤਾਰਾਂ ਕੁ ਪਿੰਡਾਂ ਦੀ ਪੈਲੀ ਹੈ ਤੇ ਸਾਢੇ ਕੁ ਪੰਜ ਸੌ ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨਾਂ ਦੋਨੇ ਪਾਸੇ ਦੇ ਪਾਣੀ ਆ।
ਘੱਟੋ ਘੱਟ ਦੋ ਢਾਈ ਘੰਟੇ ਤੋਂ ਬੰਦਾ ਬਾਬੇ ਮੇਰੇ ਨਾਲ
ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ।
ਇਹ ਦੌਰਾ ਬਹੁਤ
ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ ਅਠਾਈ ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ।
ਠੀਕ ਜੀ, ਇਹਨਾਂ ਦਾ ਇਲਾਜ ਕੋਈ ਗੱਲ ਸਾਡਾ ਪਾਣੀ
ਪਰ ਉਹ ਜਿਹੜੇ ਜਿਹੜਾ ਆਰਜੀ ਬੰਦ ਲਾਏ ਸੀ ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਏ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ।
ਲੱਖਾਂ ਵਿੱਚ ਦੁਕਾਨਾਂ ਬੰਦ ਦੁਕਾਨਾਂ ਹੀ ਬੰਦ। ਹਾਂ, ਤੂੰ ਚੱਲੇ ਆਉਂਦਾ ਸਮਾਨ
ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ।
ਬੈਠੋ, ਕੋਈ ਨਹੀਂ, ਚਾਹ ਛਕੋ, ਪ੍ਰਸਾਦਾ।
ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੈਰੀ ਨੂੰ ਪਾਉਂਦੇ ਆ, ਪਰ
ਬਹੁਤ ਝੋਨਾ
ਝੋਨਾ ਕੱਢ ਕੇ ਨਾ ਫਿਰ ਸਾਫ਼ ਕਰ ਲਈਏ।
ਇਹ ਆਪਣੇ ਘਰਾਂ ਦੇ ਵਿੱਚ ਆਲਾ ਦੁਆਲਾ ਕੁਝ ਨਹੀਂ ਬਚਿਆ।
ਝੋਨੇ ਦਾ ਨੂੰ ਆ ਐ ਨਹੀਂ ਜਾਂਦਾ ਗੁਰਦੀਪ, ਇੱਥੇ ਆਉਂਦੇ ਆ ਨੂੰ
ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ
ਜਾਣਾ ਤੇ
ਝੋਨਾ ਨਾਲ ਚਿੰਬੜ ਗਿਆ।
ਇਹਨਾਂ ਨੂੰ ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ। ਸੋ ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ।
ਟੈਂਕੀ ਕੱਢ ਲਈ ਤੇ
ਸੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ।
ਮਾੜਾ ਖੜੇ।